ਆਹਾ ਹਾ, ਮਿੱਠਾ ਖਾ ਲਿਆ ਤੇ ਮਜ਼ਾ ਆ ਗਿਆ, ਸਾਰਾ ਡਿਨਰ ਕਰਵਾ ਦਈਏ, ਲੇਕਿਨ ਐਂਡ ਤੇ ਜੇਕਰ ਮਿੱਠਾ ਡੈਜ਼ਰਟ ਨਹੀਂ ਆਇਆ, ਮਜ਼ਾ ਨਹੀਂ ਆਇਆ। ਕਿੰਨੇ ਸਾਰੇ ਲੋਕ ਹੈ ਜਿਨ੍ਹਾਂ ਨੂੰ ਮਿੱਠਾ ਖਾਣਾ ਪਸੰਦ ਹੈ। ਸਾਨੂੰ ਪਤਾ ਹੈ ਮਿੱਠਾ ਖਾਣਾ ਚੰਗਾ ਨਹੀਂ, ਇਹਦੇ ਨਾਲ ਭਾਰ ਵੱਧਦਾ ਹੈ, ਇਹਦੇ ਨਾਲ ਬਿਮਾਰੀਆਂ ਲੱਗਦੀਆਂ, ਸ਼ੂਗਰ ਹੁੰਦੀ ਹੈ, ਪੀਸੀਓਐਸ ਹੁੰਦੇ ਹੈ, ਬਹੁਤ ਕੋਈ ਹੈਲਥ ਇਸ਼ੂਜ਼ ਹੋ ਸਕਦੇ ਆ, ਪਰ still we have irresistible desire to eat sweets, sugar. ਬੜਾ ਮਜ਼ਾ ਆਉਂਦਾ ਹੈ। ਲਾਈਕ ਉਨੀ ਦੇਰ ਤੱਕ ਸੰਤੁਸ਼ਟੀ ਨਹੀਂ ਹੁੰਦੀ, ਸੈਟੀਸਫੈਕਸ਼ਨ ਨਹੀਂ ਫੀਲ ਹੁੰਦੀ, ਜਿੰਨੀ ਦੇਰ ਤੱਕ ਮਿੱਠਾ ਅੰਦਰ ਨਾ ਚਲਿਆ ਜਾਵੇ। And people express in their case taking ਕਿ ਜਿੰਨੀ ਦੇਰ ਅਸੀਂ ਮਿੱਠਾ ਨਹੀਂ ਖਾ ਲੈਂਦੇ, ਸਾਡੇ 'ਚ ਐਨਰਜੀ ਨਹੀਂ ਆਉਂਦੀ ਹੈ। We feel like great sense of satisfaction, relishment ਕਿ ਆ ਹੁਣ ਮਜ਼ਾ ਆ ਗਿਆ। ਵਾਈ? ਇਦਾਂ ਕਿਉਂ ਆ? ਇਦਾਂ ਮਿੱਠਾ ਇਹੋ ਜਿਹੀ ਕੀ ਚੀਜ਼ ਹੈ? ਕਿਉਂ? ਲਾਈਕ ਸਾਨੂੰ ਪਤਾ ਹੈ ਕਿ it's not good for us, but still we eat. Why? It's just about taste? No, ਇਹ ਟੇਸਟ ਤੱਕ ਲਿਮਿਟਡ ਨਹੀਂ ਹੈ। ਮਿੱਠਾ is something different. Sugar ਇੱਕ ਡਿਫਰੈਂਟ ਤਰੀਕੇ ਵਰਕ ਕਰਦੀ ਹੈ, ਹਿੱਟ ਕਰਦੀ ਹੈ। ਚਲੋ, ਉਸ ਤੇ ਆਪਾਂ ਫੇਰ ਆਉਂਦੇ ਹਾਂ। ਪਹਿਲਾਂ ਆਪਾਂ ਮੇਨ ਇਹ ਗੱਲ ਕਰੀਏ ਕਿ ਸ਼ੂਗਰ ਦੇ ਕੋਈ ਦਵਾਈ ਹੈ ਕਿ ਇੰਨੀ ਜ਼ਿਆਦਾ ਮਿੱਠਾ ਖਾਣ ਦਾ ਮਨ ਕਰਦਾ, ਇਸ ਡਿਜ਼ਾਇਰ ਨੂੰ ਅਸੀਂ ਸਟਰੋਂਗ ਡਿਜ਼ਾਇਰ ਨੂੰ ਕੰਟਰੋਲ ਕਰ ਸਕਦੇ ਹਾਂ? The answer is yes. Homeopathy ਵਿੱਚ ਅਜਿਹੀਆਂ ਕਈ ਸਾਰੀਆਂ ਦਵਾਈਆਂ ਹਨ। ਮੈਂ ਸਕਰੀਨ ਤੇ ਵੀ ਸ਼ੇਅਰ ਕਰ ਰਹੀ ਹਾਂ ਦ ਸਕਰੀਨਸ਼ਾਟਸ, ਜਿਹਦੇ ਵਿੱਚ ਸਟਰੋਂਗ ਡਿਜ਼ਾਇਰਸ ਨੇ ਮਿੱਠੇ ਨੂੰ ਲੈ ਕੇ, ਸਵੀਟ ਡਰਿੰਕਸ ਨੂੰ ਲੈ ਕੇ, ਮਿੱਠੀਆਂ ਚੀਜ਼ਾਂ ਪੀਣ ਨੂੰ ਲੈ ਕੇ, ਸਪੈਸੀਫਿਕਲੀ ਸ਼ੂਗਰ ਨੂੰ ਲੈ ਕੇ। ਇਰਰੈਜ਼ਿਸਟੀਬਲ ਡਿਜ਼ਾਇਰ ਕਿ ਕਿ ਜਿੰਨਾ ਮਰਜ਼ੀ ਬਚ ਲਓ, ਜਿੰਨਾ ਮਰਜ਼ੀ ਕਿਸੇ ਦੀਆਂ ਗੱਲਾਂ ਸੁਣ ਲਓ, ਰਿਪੋਰਟਸ ਕੁਛ ਆ ਜੇ, ਜਾਂ ਸਾਨੂੰ ਪਤਾ ਹੈ ਅਸੀਂ ਕੌਨਸ਼ੀਅਸ ਹੈ ਜਾਂ ਨਹੀਂ ਕੌਨਸ਼ੀਅਸ ਕਿ ਸਾਨੂੰ ਇਹ ਹੋ ਸਕਦਾ, ਉਹ ਨਹੀਂ ਹੋ ਸਕਦਾ, ਪਰ ਫਿਰ ਵੀ ਅਸੀਂ ਰਹਿ ਨਹੀਂ ਸਕਦੇ ਮਿੱਠੇ ਬਿਨਾਂ। Irresistible desire we call them. So ਇਦਾਂ ਦੀਆਂ ਕਈ ਸਾਰੀਆਂ ਮੈਡੀਸਿਨਸ ਹਨ, ਬਟ ਇਹਨਾਂ ਦੇ ਸਿਰਫ ਇਸ ਬੇਸਿਸ ਤੇ ਦਵਾਈ ਨਹੀਂ ਦਿੱਤੀ ਜਾ ਸਕਦੀ। ਤੁਹਾਡੀ ਕੇਸ ਟੇਕਿੰਗ, ਤੁਹਾਡੇ ਅੰਡਰਲਾਈਂਗ ਇਸ਼ੂ, ਸੋ ਸਭ ਕੁਝ ਕਨੈਕਟ ਕਰਕੇ ਦਵਾਈ ਦਿੱਤੀ ਜਾ ਸਕਦੀ ਹੈ। ਐਂਡ ਯੈਸ, ਹੋਮਿਓਪੈਥੀ ਵਰਕਸ। ਉਹ ਇਸ ਤਰ੍ਹਾਂ ਕੰਮ ਕਰਦੀ ਕਿ ਤੁਹਾਡੇ ਡਿਜ਼ਾਇਰ ਨੂੰ ਕਾਫੀ ਹੱਦ ਤੱਕ ਕੰਟਰੋਲ ਕਰ ਸਕਦੀ ਹੈ। ਜਿੱਦਾਂ ਕਿ ਕਈ ਸਾਰੇ ਡਾਇਬੀਟੀਜ਼ ਦੇ ਪੇਸ਼ੈਂਟਸ ਦੇ ਵਿੱਚ ਡਿਜ਼ਾਇਰਸ ਇਦਾਂ ਦੇ ਹੁੰਦੇ ਆ, ਪੀਸੀਓਡੀ, ਪੀਸੀਓਐਸ ਕੇਸਸ ਦੇ ਵਿੱਚ ਸਟਰੋਂਗ ਡਿਜ਼ਾਇਰਸ ਹੁੰਦੇ ਮਿੱਠੇ ਨੂੰ ਲੈ ਕੇ। Although people are so much aware, female ਬਹੁਤ ਜ਼ਿਆਦਾ ਅਵੇਅਰ ਹੁੰਦੀਆਂ ਨੇ ਕਿ ਮਿੱਠਾ ਉਹਨਾਂ ਨੂੰ ਕਿਸ ਤਰ੍ਹਾਂ ਉਹਨਾਂ ਉਹਨਾਂ ਦੇ ਲਈ ਬੁਰਾ ਹੈਗਾ, weight gain ਕਰ ਸਕਦਾ ਹੈ, ਹਾਰਮੋਨਲ ਇੰਬੈਲੈਂਸ ਕਰ ਸਕਦਾ ਹੈ, but still they crave sugar a lot. So ਕਿਉਂ ਹੁੰਦਾ ਹੈ ਇਸ ਤਰ੍ਹਾਂ? ਸਭ ਤੋਂ ਵੱਡਾ ਰੀਜ਼ਨ ਹੈ ਕਿ ਜਿਹੜਾ ਅੱਜ ਦਾ ਇਨਸਾਨ ਹੈ, ਅੱਜ ਦਾ ਹਿਊਮਨ ਬੀਇੰਗ ਹੈ, ਬਹੁਤ ਜ਼ਿਆਦਾ ਸਟ੍ਰੈਸਫੁਲ ਹੈ, ਬਹੁਤ ਜ਼ਿਆਦਾ ਦੁਖੀ ਹੈ, ਬਹੁਤ ਜ਼ਿਆਦਾ ਡਿਪਰੈਸਡ ਹੈਗਾ, due to many reasons, due to the finances, due to the work, due to the environment, jealousy factor, ਉਹ ਉਹ ਇਦਾਂ ਦਿਖ ਰਿਹਾ, ਉਹ ਚੰਗਾ ਹੈ, comparison and everything. So the human of today era is like ਬਹੁਤ ਜ਼ਿਆਦਾ ਸਟ੍ਰੈਸਫੁਲ ਹੈ, ਬਹੁਤ ਜ਼ਿਆਦਾ ਡਿਪਰੈਸਡ ਹੈ। ਐਂਡ ਅਸੀਂ ਕੀ ਵੇਖਦੇ ਆਏ ਹਾਂ ਸ਼ੁਰੂਆਤ ਤੋਂ, ਚਾਈਲਡਹੁੱਡ ਤੋਂ, ਕਿ ਖੁਸ਼ੀ ਕੀ ਹੈ? ਖੁਸ਼ੀ is equal to ਮਿੱਠਾ। ਸਾਡੇ ਘਰੇ ਬੱਚਾ ਪੈਦਾ ਹੋ ਰਿਹਾ ਤਾਂ ਮਿਠਾਈ ਆਏਗੀ। ਬੱਚਾ ਸਕੂਲ ਚੋਂ ਫਸਟ ਆ ਗਿਆ ਜਾਂ ਪੇਪਰ ਚੋਂ ਪਾਸ ਹੋ ਗਿਆ ਤਾਂ ਮਿੱਠਾ ਆਏਗਾ। ਦੀਵਾਲੀ ਹੈ ਤਾਂ ਮਿੱਠਾ ਆਏਗਾ, ਲੋਹੜੀ ਹੈ ਤਾਂ ਮਿੱਠਾ ਆਏਗਾ, ਬੱਚੇ ਦਾ ਵਿਆਹ ਹੈ ਤਾਂ ਮਿੱਠਾ ਆਏਗਾ, ਬੱਚੇ ਦੇ ਅਗਾਂਹ ਬੱਚਾ ਹੋ ਗਿਆ ਤਾਂ ਮਿੱਠਾ ਆਏਗਾ, ਬਰਥਡੇ ਹੈ ਤਾਂ ਮਿੱਠਾ ਆਏਗਾ, ਕਿਸੇ ਨੇ ਕੋਈ ਨਵੀਂ ਗੱਡੀ ਲੈ ਲਈ ਹੈ ਤਾਂ ਮਿੱਠਾ ਆਏਗਾ। So anything, the situation can be anything. ਸਾਡੇ ਘਰੇ ਮਿੱਠਾ ਜਦ ਤੱਕ ਨਹੀਂ ਆਏਗਾ, ਉਹ ਸੈਲੀਬ੍ਰੇਸ਼ਨ ਕੰਪਲੀਟ ਨਹੀਂ ਹੋਏਗੀ। ਸੋ ਤੁਹਾਡੇ ਸਪੋਜ਼ ਤੁਸੀਂ ਲਾਈਕ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ, ਪਹਿਲਾਂ ਇੰਨਾ ਟ੍ਰੈਂਡ ਨਹੀਂ ਸੀ ਕਿ ਹਰ ਚੰਗੀ ਚੀਜ਼ ਤੇ ਆਪਾਂ ਕੇਕ ਕੱਟਦੇ ਹਾਂ। What is that? Cake ਕੱਟਣਾ is what? We are just celebrating that occasion with a cake, ਕਿਉਂਕਿ ਉਹ ਮਿੱਠਾ ਮਿੱਠੀ ਚੀਜ਼ ਹੈ। ਜਿੰਨੀ ਦੇਰ ਤੱਕ ਖੁਸ਼ੀ ਵਾਲੀ ਚੀਜ਼ ਤੇ ਜਗ੍ਹਾ ਤੇ ਮਿੱਠੀ ਚੀਜ਼ ਨਹੀਂ ਆ ਜਾਂਦੀ, ਸਾਡੀ ਉਹ ਖੁਸ਼ੀ ਕੰਪਲੀਟ ਨਹੀਂ ਹੁੰਦੀ। ਸੋ ਅਸੀਂ ਬਚਪਨ ਤੋਂ ਇਹ ਦੇਖਦੇ ਆਏ ਹਾਂ, ਸਾਡੀ ਦਿਮਾਗ ਦੀ ਕੰਡੀਸ਼ਨਿੰਗ ਹੋ ਗਈ ਹੈ ਕਿ ਜਿੰਨੀ ਦੇਰ ਤੱਕ ਮਿੱਠਾ ਨਹੀਂ ਖਾ ਲੈਂਦੇ, ਸਾਡੀ ਇਨਰ ਸੈਟਿਸਫੈਕਸ਼ਨ ਜਾਂ ਖੁਸ਼ੀ ਕੰਪਲੀਟ ਨਹੀਂ ਹੋ ਸਕਦੀ। ਹੁਣ ਕੀ ਹੈ ਕਿ ਕਿਉਂਕਿ ਅੱਜ ਦਾ ਜਿਹੜਾ ਇਨਸਾਨ ਹੈ, ਅੱਜ ਦਾ ਜਿਹੜਾ ਹਿਊਮਨ ਹੈ, ਉਹ ਮੋਸਟਲੀ ਸਟ੍ਰੈਸਫੁਲ ਸਿਚੁਏਸ਼ਨਸ ਰਹਿੰਦਾ, ਡਿਪਰੈਸਡ ਰਹਿੰਦਾ। To get out of that depression for momentarily, ਚਾਹੇ ਥੋੜ੍ਹੀ ਦੇਰ ਦੇ ਲਈ ਹੀ ਖੁਸ਼ੀ ਮਹਿਸੂਸ ਹੋਵੇ, ਅਸੀਂ ਮਿੱਠਾ ਅਸੀਂ ਮੌਕੇ ਲੱਭਦੇ ਹਾਂ ਕਿ ਸਾਨੂੰ ਮਿੱਠਾ ਖਾ ਮਿਲ ਜੇ, ਕਿਉਂਕਿ ਉਹ ਮਿੱਠਾ ਸਾਡੇ ਦਿਮਾਗ ਦੀ ਕੰਡੀਸ਼ਨਿੰਗ 'ਚ ਹੈ, ਕਨੈਕਟਡ ਹੈ ਕਿ ਮਿੱਠਾ ਮੀਨਸ ਖੁਸ਼ੀ। ਸੋ ਮੈਂ ਬਹੁਤ ਦੁਖੀ ਹਾਂ ਅੱਜ ਸਾਰਾ ਦਿਨ, ਬਟ ਮੈਂ ਮੈਂ ਮੌਕਾ ਲੱਭਦੀ ਹਾਂ ਕਿ ਚਾਕਲੇਟ ਪਾ ਲਾਂ ਮੂੰਹ 'ਚ, ਮਿੱਠਾ ਪਾ ਲਾਂ। Why? Because there is a conditioning in your body. ਮਿੱਠਾ ਖਾਣਾ, that means you are flying from your stress for a moment. ਥੋੜ੍ਹੀ ਦੇਰ ਲਈ ਤੁਸੀਂ ਆਪਦੀ ਡਿਪਰੈਸ਼ਨ ਚੋਂ ਕਿਤੇ ਬਾਹਰ ਦੌੜ ਗਏ, ਭੱਜ ਗਏ, ਜਸਟ ਫॉर ਅ ਮੋਮੈਂਟ, ਜਿੰਨੀ ਦੇਰ ਤੱਕ ਉਹ ਜੀਭ ਤੇ ਹੈ, because ਉਹ ਜੀਭ ਤੇ ਹੈ ਐਂਡ ਤੁਹਾਡੇ ਦਿਮਾਗ ਦੇ ਵਿੱਚ ਡੋਪਾਮੀਨ ਰਿਲੀਜ਼ ਹੋ ਰਿਹਾ ਐਂਡ ਡੋਪਾਮੀਨ is like ਇੱਕ ਤੁਹਾਨੂੰ ਖੁਸ਼ੀ ਦੇ ਰਿਹਾ, ਇਨਰ ਸੈਟਿਸਫੈਕਸ਼ਨ, ਮਜ਼ਾ ਦੇ ਰਿਹਾ। So this is how eating sugar and desire and craving for sugar works. ਅਸੀਂ ਆਪਦੇ ਦੁੱਖਾਂ ਤੋਂ ਭੱਜਦੇ ਮਿੱਠਾ ਖਾ ਰਹੇ ਹਾਂ। ਅਸੀਂ ਬਹੁਤ ਜ਼ਿਆਦਾ ਸਟ੍ਰੈਸ 'ਚ ਹਾਂ ਤਾਂ ਵੀ ਮਿੱਠਾ ਖਾ ਰਹੇ ਹਾਂ। ਖੁਸ਼ੀ 'ਚ ਤਾਂ ਖਾ ਹੀ ਰਹੇ ਹਾਂ, ਸਟ੍ਰੈਸ 'ਚ ਵੀ ਮਿੱਠਾ ਖਾ ਰਹੇ ਹਾਂ। ਸੈਕਿੰਡ, ਸਾਡੇ ਅੰਦਰ ਹਾਰਮੋਨ ਹੁੰਦਾ ghrelin and leptin. Ghrelin hormone hunger, ਯਾਨੀ ਕਿ ਸਾਨੂੰ ਭੁੱਖ ਲੱਗੀ, ਉਹ ਹਾਰਮੋਨ ਰਿਲੀਜ਼ ਹੁੰਦਾ, ਸਾਨੂੰ ਦੱਸਦਾ ਕਿ ਤੁਹਾਨੂੰ ਭੁੱਖ ਲੱਗੀ ਹੈ। ਲੈਪਟਿਨ ਸਾਨੂੰ ਦੱਸਦਾ ਤੁਸੀਂ ਫੁੱਲ ਹੋ ਗਏ, you are done, ਹੁਣ ਇਹ ਤੋਂ ਬਾਅਦ ਨਾ ਖਾਓ। ਤੁਸੀਂ ਕਿਸੇ ਦੇ ਘਰੇ ਡਿਨਰ ਤੇ ਗਏ ਹੋ, ਮਿੱਠਾ ਉਹਨਾਂ ਨੇ ਪਰੋਸਿਆ ਡਿਨਰ ਤੋਂ ਬਾਅਦ, ਤੁਸੀਂ ਫੁੱਲ ਦਬਾ ਕੇ ਖਾਇਆ, you had enough, ਬਹੁਤ ਚੰਗਾ, ਤੁਸੀਂ ਢਿੱਡ ਭਰ ਲਿਆ ਡਿਨਰ 'ਚ।
ਪਰ ਹੁਣ ਉਹ ਟੇਬਲ ਤੇ ਮਿੱਠਾ ਲੈ ਆਏ ਆ, ਹਾਲਾਂਕਿ ਤੁਹਾਨੂੰ ਭੁੱਖ ਹੈ ਨਹੀਂ ਹੈ, ਪਰ ਤੁਸੀਂ ਖਾ ਲਓਗੇ, you will pick that. Why? ਕਿਉਂਕਿ ਜਿਹੜਾ ਲੈਪਟਿਨ ਹਾਰਮੋਨ ਹੈ, ਉਹ ਤੁਸੀਂ ਸਪਰੈਸ ਕਰ ਲਿਆ। ਜਦੋਂ ਬਹੁਤ ਜ਼ਿਆਦਾ ਮਿੱਠਾ ਖਾਣ ਦੀ ਹੈਬਿਟ ਹੋ ਜਾਂਦੀ ਹੈ, ਤੁਸੀਂ ਬਾਰ-ਬਾਰ ਮਿੱਠਾ ਖਾਂਦੇ ਹੋ, ਤੁਹਾਡਾ ਇੰਬੈਲੈਂਸ ਹੋ ਜਾਂਦਾ ਲੈਪਟਿਨ ਹਾਰਮੋਨ ਦਾ। ਲੈਪਟਿਨ ਹਾਰਮੋਨ ਤੁਹਾਨੂੰ ਜਿਹੜਾ ਮੈਸੇਜ ਦੇਣਾ ਸੀ ਕਿ you are ਫੁੱਲ, ਹੁਣ ਨਾ ਖਾਓ, ਉਹ ਇੰਬੈਲੈਂਸ ਆਫ ਮੈਸੇਜ ਦੇ ਵਿੱਚ ਤੁਸੀਂ ਜਿੰਨਾ ਮਰਜ਼ੀ ਢਿੱਡ ਭਰਿਆ, you will still grab ਮਿੱਠਾ, ਕਿਉਂਕਿ there is no leptin now. ਉਹ ਲੈਪਟਿਨ ਆਪਦੇ ਪ੍ਰੋਪਰ ਫੰਕਸ਼ਨਿੰਗ ਨਹੀਂ ਕਰ ਰਿਹਾ, because ਤੁਸੀਂ ਇੰਨੇ ਜ਼ਿਆਦਾ ਮਿੱਠਾ ਖਾਂਦੇ ਹੋ ਪ੍ਰੀਵੀਅਸਲੀ ਕਿ ਤੁਹਾਡੀ ਬਾਡੀ ਦੇ ਹਾਰਮੋਨ ਸਾਰੇ ਇੰਬੈਲੈਂਸ ਜਾ ਰਹੇ ਨੇ। ਨੈਕਸਟ ਰੀਜ਼ਨ is, sometimes ਤੁਸੀਂ ਲੋ ਐਨਰਜੀ ਫੀਲ ਕਰਦੇ ਹੋ ਐਂਡ ਜਦੋਂ ਤੁਸੀਂ ਮਿੱਠਾ ਖਾਂਦੇ ਹੋ, it gives you a quick energy. So ਤੁਸੀਂ ਲੋ ਐਨਰਜੀ ਮੇਬੀ ਕਿਸੇ ਡਿਜ਼ੀਜ਼ ਕਰਕੇ ਫੀਲ ਕਰ ਰਹੇ ਹੋ, ਐਕਚੁਅਲੀ ਲੋ ਨਹੀਂ ਫੀਲ ਕਰ ਰਹੇ। Maybe you are suffering from thyroid, ਤੁਹਾਡਾ ਸਰੀਰ ਡਿੱਗਿਆ ਡਿੱਗਿਆ ਰਹਿੰਦਾ। You are suffering from rheumatoid arthritis, ਤੁਹਾਡਾ ਸਰੀਰ ਡਿੱਗਿਆ ਡਿੱਗਿਆ। You are suffering from P C O D, ਤੁਹਾਡਾ ਸਰੀਰ ਡਿੱਗਿਆ ਡਿੱਗਿਆ। ਹੁਣ ਉਹ ਡਿੱਗਿਆ ਡਿੱਗਿਆ ਸਰੀਰ ਨੂੰ ਤੁਸੀਂ ਬੈਲੈਂਸ ਕਰਨ ਦੇ ਲਈ ਤੁਹਾਨੂੰ ਲੱਗਦਾ ਵੀ ਮਿੱਠਾ ਖਾ ਲੂੰਗੀ, ਮੇਰੇ 'ਚ ਤੁਰੰਤ ਐਨਰਜੀ ਆ ਜਾਣੀ ਹੈ, ਜਿਹੜੀ ਕਿ ਆਉਂਦੀ ਹੈ, ਕੁਝ ਦੇਰ ਲਈ ਆਉਂਦੀ ਵੀ ਹੈ, because blood sugar ਹੁੰਦੀ ਹੈ। ਸੋ ਉਹ ਥੋੜੀ ਜਿਹੀ ਐਨਰਜੀ ਗੇਨ ਕਰਨ ਦੇ ਲਈ ਤੁਸੀਂ ਮਿੱਠੇ ਨੂੰ ਐਜ਼ ਅ ਨਸ਼ਾ ਵਰਤ ਰਹੇ ਹੋ। So this is how you are craving the sweets. ਇਹ ਇਹ ਸਾਰਾ, this is a vicious cycle, ਇੱਦਾਂ ਚੱਲਦਾ ਰਹਿੰਦਾ ਹੈਗਾ। So we know we all know ਕਿ ਮਿੱਠਾ ਸਿਹਤ ਲਈ ਕੋਈ ਬਹੁਤਾ ਚੰਗੀ ਚੀਜ਼ ਨਹੀਂ ਹੈ, ਐਂਡ ਇਹ ਘਰੋਂ ਹੀ ਸ਼ੁਰੂ ਹੁੰਦਾ ਹੈ, ਬਚਪਨ ਤੋਂ ਸ਼ੁਰੂ ਹੋ ਜਾਣਾ ਚਾਹੀਦਾ ਹੈ, ਕਿਉਂਕਿ ਅਸੀਂ ਇਹਦੀ ਕੰਡੀਸ਼ਨਿੰਗ ਕਰ ਚੁੱਕੇ ਹਾਂ। ਮਿੱਠਾ ਇੱਕ ਰਿਵਾਰਡ ਦੀ ਤਰ੍ਹਾਂ ਵੀ ਹੈ, ਜਿੱਦਾਂ ਕੋਈ ਫਸਟ ਆਇਆ ਤਾਂ ਉਹਨੂੰ ਚਾਕਲੇਟ ਦੇ ਦਿੱਤੀ ਵੀ ਵਾਹ, ਤੂੰ ਫਸਟ ਆ ਗਿਆ। ਸੋ it's a reward. ਜਿੱਦਾਂ ਜਿੱਦਾਂ ਤੁਹਾਨੂੰ ਇੱਕ ਮਾਈਂਡ ਨੂੰ ਇੱਕ ਕੰਡੀਸ਼ਨਿੰਗ ਹੋ ਗਈ ਹੈ ਕਿ ਮਿੱਠਾ ਮਤਲਬ ਕਿ ਤੁਸੀਂ ਐਪਰੀਸ਼ੀਏਟ ਹੋ ਰਹੇ ਹੋ, ਤੁਹਾਡੀ ਖੁਸ਼ੀ ਮਨਾਈ ਜਾ ਰਹੀ ਹੈ। ਸੋ ਅੱਜ ਦਾ ਇਨਸਾਨ ਕਿਉਂਕਿ ਬਹੁਤ ਸਟ੍ਰੈਸਫੁਲ ਹੈ, ਬਹੁਤ ਡਿਪਰੈਸਡ ਆ, ਉਹ ਬਹਾਨੇ ਲੱਭਦਾ ਹੈ, ਉਹ ਖੁਸ਼ੀ ਦੇ ਬਹਾਨੇ ਲੱਭਦਾ। ਹੁਣ ਉਹ ਖੁਸ਼ੀ ਕਿਸੇ ਹੋਰ ਨੂੰ ਤਾਂ ਅੱਜ ਕੱਲ੍ਹ ਫੋਨ ਕਰਨਾ ਵੀ ਬਹੁਤ ਮੁਸ਼ਕਿਲ ਹੈ, ਦੈਟ ਕਹਿਣਾ ਕਿ ਮੈਂ ਇਕੱਲਾ ਹਾਂ, ਮੇਰੇ ਕੋਲ ਆ ਜਾ ਜਾਂ ਆਪਾਂ ਇਕੱਠੇ ਹੋ ਜਾਈਏ। ਹਰ ਤਰ੍ਹਾਂ ਦੇ ਮੀਟਅਪ ਦੇ ਲਈ ਅੱਜ ਕੱਲ੍ਹ ਇਨਵੀਟੇਸ਼ਨ ਦੀ ਜ਼ਰੂਰਤ ਪੈਂਦੀ ਹੈ, ਸੌਰਟ ਆਫ ਅਪਾਇੰਟਮੈਂਟ ਲੈਣ ਦੀ ਜ਼ਰੂਰਤ ਹੀ ਪੈਂਦੀ ਹੈ। ਤੂੰ ਠੀਕ ਆ, ਤੂੰ ਇਕੱਲਾ, ਮੈਂ ਤੇਰੇ ਕੋਲ ਆ ਸਕਦਾ ਜਾਂ ਤੂੰ ਮੇਰੇ ਘਰੇ ਅੱਜ ਡਿਨਰ ਤੇ ਆ ਸਕਦਾ। ਸੋ ਇਸ ਤਰ੍ਹਾਂ ਦੇ ਮੀਟਅਪਸ ਕਰਨ ਦੀ ਜ਼ਰੂਰਤ ਪੈਂਦੀ ਹੈ। ਐਂਡ ਇਹਦੇ ਵਿੱਚ ਕੀ, ਇਹਦੇ 'ਚ ਐਫਰਟ ਲੱਗਦਾ, ਚੁੱਕ ਕੇ ਫੋਨ ਕਰਨਾ ਪਊਗਾ, ਖਰਚਾ ਕਰਨਾ ਪਊਗਾ, ਇੰਨੀ ਮਿਹਨਤ ਕਰਨੀ ਪਊਗੀ, ਘਰ ਸਾਫ਼ ਕਰਨਾ ਪਊਗਾ, ਅਗਲੇ ਲਈ ਬਹੁਤ ਖਾਣਾ ਪੀਣਾ ਬਣਾਉਣਾ ਪੈਣਾ। ਸੋ ਇੱਦਾਂ ਇੰਨਾ ਕੁਛ, ਇੰਨੇ ਐਫਰਟ ਕਰਨੇ ਪੈਣਗੇ ਕਿਸੇ ਦੀ ਕੰਪਨੀ ਦੇ ਲਈ।
Quick and cheap ਕੀ ਹੈ? ਫ੍ਰਿਜ 'ਚ ਜਾਓ, ਪਿਕ ਸਮਥਿੰਗ ਸਵੀਟ, ਚੁੱਪ ਕਰਕੇ ਖਾ ਲਓ। There is a release of dopamine. ਮਜ਼ੇ ਲਓ, ਰਿਲੈਕਸ। ਤੁਸੀਂ ਆਪਦੇ ਸਟ੍ਰੈਸ ਚੋਂ, ਆਪਦੀਆਂ ਟੈਨਸ਼ਨਾਂ ਚੋਂ ਥੋੜੀ ਦੇਰ ਲਈ ਦੂਰ ਹੋ ਗਏ। But this is not this is not good because eventually a it will lead to gain of body weight. It, it will it can let you to have predisposition for diabetes, for various other hormonal issues, so even the heart heart issues and everything. So disease ਜਿਹੜੀਆਂ ਵੀ ਇਨਵਾਈਟ ਕਰਦਾ ਮਿੱਠਾ, we all know. So this is not a good thing, and in homeopathy, so we have many medicines for that, ਜਿਹੜੀਆਂ ਕਿ ਡਿਫਰੈਂਟ ਡਿਫਰੈਂਟ ਹੈਲਥ ਕੰਡੀਸ਼ਨਸ ਦੇ ਵਿੱਚ ਲੋਕਾਂ ਨੂੰ ਕ੍ਰੇਵਿੰਗਸ ਹੁੰਦੀਆਂ ਨੇ। So we count that symptom, we prescribe on your totality and constitution, and there uh, thereafter ਇਹ ਤੁਹਾਡੇ ਜਿਹੜੇ ਡਿਜ਼ਾਇਰਸ ਹੈ, ਇਹਨੂੰ ਕਾਫੀ ਹੱਦ ਤੱਕ ਲੋ ਕਰੂਗਾ, ਕੰਟਰੋਲ ਕਰੇਗਾ। ਸੋ ਤਦ ਤੱਕ ਦੇ ਲਈ thank you so much video ਸਾਰੀ ਦੇਖਣ ਦੇ ਲਈ, and I will bring some other informative video and will share with you all, and till then, bye bye.